ਅੱਛਾ, ਇੱਥੇ ਹੁਣ ਨੁਕਸ ਆਪਾਂ ਜਿੰਨੇ ਮਰਜ਼ੀ ਕੱਢ ਲਓ, ਮੈਂ ਵੀ ਕਹਿ ਰਿਹਾ ਕਿ ਠੀਕ ਆ, ਇਹਦੇ ਵਿੱਚ ਸਿਆਸਤ ਵੀ ਹੈਗੀ ਆ, ਪਰ ਗੱਲ ਇਹ ਆ ਕਿ ਸਾਹਿਬ ਤੁਸੀਂ ਇੱਕ ਚੀਜ਼ ਨੂੰ ਪੰਜਾਬੀ 'ਚ ਸਮਝ ਲਓ ਪੰਜਾਬੀਓ, ਕਿ ਗੱਲ ਇਹ ਆ ਕਿ ਕੱਲ ਨੂੰ ਦਰਿਆਈ ਪਾਣੀ ਤੇ ਹੋਰ ਘਟਣਗੇ, ਕਲਾਈਮੇਟ ਚੇਂਜ ਦਾ ਅਸਰ ਜੇ ਹੁੰਦਾ, ਡੈਮ ਦੇ ਪੱਧਰ ਹੋ ਸਕਦਾ ਹੋਰ ਘਟ ਜਾਣ, ਜਿਵੇਂ ਐਤਕੀਆਂ ਕਿ ਭਾਖੜਾ ਡੈਮ ਤੇ ਰਣਜੀਤ ਸਾਗਰ ਡੈਮ, ਇਹਨਾਂ ਦਾ ਪਾਣੀ ਦਾ ਪੱਧਰ ਮੇਰੇ ਖਿਆਲ ਦੇ ਨਾਲ ਇੱਕ ਦਾ 23 ਫੀਟ, ਇੱਕ ਦਾ 11 ਫੀਟ ਘੱਟ ਆ ਆਮ ਨਾਲੋਂ।
ਹੂੰ। ਜੀ। ਹੂੰ। ਹੂੰ। ਜੀ। ਘਟ ਸਕਦੇ ਆ, ਬਿਲਕੁਲ। 11। ਜੀ ਜੀ।
ਤਾਂ ਤੁਸੀਂ ਇਹ ਚੀਜ਼ ਦੇਖੋ ਕਿ ਜੇ ਕੱਲ ਨੂੰ ਦਰਿਆਈ ਪਾਣੀ ਜਿਹੜੇ ਉਹ ਘਟਦੇ ਆ ਤੇ ਉਹ ਤੇ ਕਹਿਣਗੇ ਕਿ ਸਾਨੂੰ ਪੂਰਾ ਕਰ ਦਿਓ, ਤੇ ਤੁਸੀਂ ਕਿਹਦੀ ਮਾਂ ਨੂੰ ਮਾਸੀ ਆਖੋਗੇ ਮੈਨੂੰ ਦੱਸੋ?
ਸਾਨੂੰ ਪੂਰਾ ਦਿਓ ਤੇ ਸਾਗੜ ਫਿਰ ਵੱਧ ਜਾਣਾ। ਹੂੰ।
ਫੇਸਬੁੱਕ ਤੇ ਠੀਕ ਆ ਮਤਭੇਦ ਹੁੰਦੇ ਆ ਯਾਰ, ਬਟ ਮੈਂ ਸਮਝਦਾ ਕਿ ਅਜੇ ਵੀ ਪੰਜਾਬੀ ਜਿਹੜੇ ਉਹ ਇਸ ਚੀਜ਼ ਤੇ ਇਕਜੁੱਟ ਨਹੀਂ ਹੋ ਰਹੇ ਸਭ। ਉਹਨਾਂ ਦੇ ਬੰਦੇ ਦੇਖੋ, ਉਹ ਕਹਿੰਦੇ ਅਸੀਂ ਪੰਜਾਬ ਦੇ ਰਾਹ ਬੰਦ ਕਰ ਦਿਆਂਗੇ, ਆਪੋਜੀਸ਼ਨ ਕਹਿ ਰਹੀ ਹੈ, ਉਹ ਕਹਿੰਦੇ ਰਾਹ ਬੰਦ ਕਰ ਦਿਆਂਗੇ ਪੰਜਾਬ ਦੇ, ਸਾਰੇ ਇਕਜੁੱਟ ਨੇ।
ਜੀ ਜੀ। ਬਿਲਕੁਲ।
ਸਾਡੇ ਇੱਥੇ ਸਾਡੇ ਕਹਿੰਦੇ ਫਲਾਣੇ ਨੂੰ ਨਹੀਂ ਬੁਲਾਇਆ ਮੀਟਿੰਗ 'ਚ, ਫਲਾਣੇ ਨੂੰ ਨਹੀਂ ਬੁਲਾਇਆ, ਚਲੋ ਇੱਥੇ ਗਰਾਰੀ ਫਸ ਜਾਂਦੀ ਹੈ ਜੀ, ਫਲਾਣੇ ਮਾਹਰ ਨੂੰ ਨਹੀਂ ਬੁਲਾਇਆ, ਉਹ ਹੋ ਜਾਏਗਾ ਸਾਰਾ ਕੁਝ।
ਇੱਥੇ ਵੀ ਬਸ ਉਹਦੇ ਵਿੱਚ ਵੀ ਸਿਆਸਤ ਹੈ, ਬਿਲਕੁਲ।
ਘੱਟੋ ਘੱਟ ਐਤਕੀ ਇੰਨਾ ਕੁ ਤੇ ਹੋਇਆ ਕਿ ਭਾਜਪਾ ਵਾਲਿਆਂ ਨੂੰ ਵੀ ਉੱਥੇ ਜਾ ਕੇ ਬੈਠਣਾ ਪਿਆ, ਜਿੰਨੀਆਂ ਕੁ ਗਈਆਂ ਪਾਰਟੀਆਂ, ਠੀਕ ਹੈ, ਮੁਬਾਰਕ ਆ।
ਜੀ। ਹੂੰ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਜਲਾਸ ਹੋਏਗਾ, ਰੌਲਾ ਤਾਂ ਪੈ ਰਿਹਾ ਨਾ, ਘੱਟੋ ਘੱਟ ਇਹ ਗੱਲ ਜਿਹੜੀ ਆ ਉੱਭਰਵੇਂ ਰੂਪ ਦੇ ਵਿੱਚ ਦੇਸ਼ ਦੇ ਸਾਹਮਣੇ ਤੇ ਹੈਗੀ ਆ ਨਾ ਕਿ ਭਾਈ ਦੇਖੋ ਕਰ ਕੀ ਰਹੇ ਆ, ਕਿ ਆਪਦੇ ਹਿੱਸੇ ਦਾ ਪਾਣੀ ਲਿਆ ਵੀ ਆ ਤਿੰਗੋਜੋਰੀ, ਉਹਨੂੰ ਵਰਤ ਵੀ ਲਿਆ, ਤੇ ਹੁਣ ਕਹਿੰਦੇ ਆ ਕਿ ਤੂੰ ਆਪਦਾ ਹਿੱਸੇ ਦਾ ਮਤਲਬ ਕਿ ਆਪਦੀ ਥਾਲੀ ਚੋਂ ਕੱਢ ਕੇ ਸਾਨੂੰ ਦੇ ਦੇ ਬਈ ਰੋਟੀ, ਵੀ ਘੱਟੋ ਘੱਟ ਇਹ ਆਵਾਜ਼ ਤੇ ਗੂੰਜਦੀ ਆ ਨਾ।
ਜੀ। ਸਾਹਮਣੇ ਤੇ ਆਈ ਹੈ, ਬਿਲਕੁਲ। ਹੂੰ। ਜੀ। ਹੂੰ। ਦੇ ਦੇ, ਬਿਲਕੁਲ। ਹੂੰ।
ਸੋ ਇਸ ਵਾਸਤੇ ਰੌਲਾ ਭਗਵੰਤ ਮਾਨ ਦੀ ਰਾਜਨੀਤੀ ਦਾ ਨਹੀਂ, ਉਹ 3 ਸਾਲ ਨਹੀਂ ਬੋਲੇ, ਡੈਮ ਸੇਫਟੀ ਐਕਟ ਤੇ ਨਹੀਂ ਬੋਲੇ, ਜਾਂ ਜੋ BBMB ਦੇ ਵਿੱਚ ਚੇਂਜ ਹੋਏ ਨਹੀਂ ਬੋਲੇ, ਜਾਂ ਅਸਾਮੀਆਂ ਨਹੀਂ ਭਰ ਸਕੇ, ਮੈਂ ਉਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਕਹਿ ਲਓ ਕਿ ਸਹਿਮਤ ਹਾਂ ਜੋ ਉਹਨਾਂ ਦੇ ਵਿਰੋਧ ਦੇ ਵਿੱਚ ਆ, ਮੁਤਫਿਕ ਹਾਂ ਮੈਂ ਉਸ ਗੱਲ ਦੇ ਨਾਲ।
ਹੂੰ। ਜੀ। ਹੂੰ ਹੂੰ।
ਪਰ ਗੱਲ ਹੱਕ ਸੱਚ ਦੀ ਜਦੋਂ ਹੁੰਦੀ ਹੈ ਯਾਰ, ਉਦੋਂ ਤੇ ਕਿਤੇ ਨਾ ਕਿਤੇ ਆਪਣੇ ਪੰਜਾਬ ਨਾਲ ਖੜ ਜਾਓ।
ਜੀ।
ਅਸੀਂ ਭਗਵੰਤ ਮਾਨ ਨਾਲ ਥੋੜੀ ਖੜਨਾ, ਉਹਦੀ ਕੁਰਸੀ ਤੇ ਕਿਹੜਾ ਸਦੀਵੀ ਆ, ਕੱਲ ਨੂੰ ਮੁੱਖ ਮੰਤਰੀ ਹੋਰ ਬਹਿ ਜਾਏਗਾ, ਜੇ ਉਹਦੇ ਨਾਲ ਹੋਏਗਾ ਫੇਰ।
ਖੜਨਾ। ਹੂੰ। ਬਿਲਕੁਲ, ਜੇ ਆਪਾਂ ਹੁਣ ਵੀ ਦੇਖੀਏ ਤੇ ਜੀ।
ਗੱਲ ਤੇ ਇਹ ਆ ਕਿ ਭਾਈ ਇਹ ਧੱਕਾ ਕਿਸ ਕਿਤਾਬ 'ਚ ਲਿਖਿਆ?
ਬਿਲਕੁਲ।
ਮੈਨੂੰ ਤੇ ਲੱਗਦਾ ਕਿ ਦੇਖੋ ਇੱਕ ਇਜਲਾਸ ਹੋਏਗਾ, ਉਸ ਤੋਂ ਬਾਅਦ ਇਹਨਾਂ ਨੂੰ ਕੋਰਟ 'ਚ ਜਾਣਾ ਚਾਹੀਦਾ ਕਿ ਕੀ ਇਸ ਤਰ੍ਹਾਂ ਦਾ ਹੈ ਬਈ ਤੁਸੀਂ ਮਤਲਬ ਕਿ ਜਦੋਂ ਕੋਈ ਚੀਜ਼ ਮੁਕਰਰ ਕਰ ਲਈ ਆ, ਤੈਅ ਕਰ ਲਈ ਆ, ਉਸ ਤੋਂ ਬਾਅਦ ਤੁਸੀਂ ਆਪਣੀ ਚੀਜ਼ ਨੂੰ ਖਤਮ ਕਰ ਲਿਆ ਵੇਲੇ ਤੋਂ ਪਹਿਲਾਂ, ਕੀ ਤੁਸੀਂ ਧੱਕੇ ਨਾਲ ਦੂਜੇ ਤੋਂ ਖੋਹ ਸਕਦੇ?
ਜੀ। ਹੂੰ। ਜੀ।
ਇਹ ਕੋਈ ਕਾਇਦਾ, ਇਹ ਕੋਈ ਸਿਧਾਂਤ, ਇਹ ਕੋਈ ਸੰਵਿਧਾਨ ਇਜਾਜ਼ਤ ਦਿੰਦਾ ਹੈ?
ਬਿਲਕੁਲ।
ਇਹ ਤੈਅ ਹੋਣਾ ਚਾਹੀਦਾ ਐ।
ਹੂੰ।
ਤੇ ਹੁਣ ਦੇਖੋ ਜਿਹਦੇ ਕੋਲ ਪੂਰੀ ਦੀ ਪੂਰੀ ਮੈਜੋਰਟੀ ਆ, ਜਿਹਦੇ ਕੋਲ ਸਰਕਾਰਾਂ ਨੇ ਵੱਧ ਸਟੇਟਾਂ 'ਚ, ਉਹ ਤਾਂ ਫਿਰ ਜੋ ਮਰਜ਼ੀ ਕਰ ਲਵੇ ਸਰ।
ਭਾਵੇਂ ਜੀ। ਹੂੰ।
ਇਸ ਮੁੱਖ ਮੰਤਰੀ ਨੂੰ ਮੇਰਾ ਜਵਾਬ ਹੈ ਸੈਣੀ ਸਾਹਿਬ ਨੂੰ ਕਿ ਭਾਈ ਕੋਲੇ ਚੋਂ ਸਾਨੂੰ ਦਿਓਗੇ ਹਿੱਸਾ?
ਆਹੋ, ਜਿਹੜਾ ਵੱਧਦਾ ਫਿਰ ਸਾਡੇ ਜੀ।
ਮਾਰਬਲ 'ਚ ਸਾਨੂੰ ਦਿਓਗੇ ਹਿੱਸਾ? ਤੁਸੀਂ ਕਹਿੰਦੇ ਹੋ ਕਿ ਪਾਣੀ ਕੁਦਰਤੀ ਦਾਤ ਹੈ, ਠੀਕ ਹੈ, ਬਿਲਕੁਲ ਸਹੀ ਹੈ।
ਹੂੰ
ਤੇ ਫਿਰ ਜਦੋਂ ਹੜ੍ਹ ਆਉਂਦੇ ਆ ਤੇ ਮੁਆਵਜ਼ੇ ਦਾ ਹਿੱਸਾ ਵੀ ਸਾਨੂੰ ਦੇ ਦਿਆ ਕਰੋ ਨਾ, ਉਹ ਵੀ ਤਾਂ ਕੁਦਰਤੀ ਦਾਤ ਹੀ ਹੈ।
ਹੂੰ
ਉਹ ਲੈ ਲਿਆ ਕਰੋ ਥੋੜਾ ਜਿਹਾ, ਤੁਸੀਂ ਵੀ ਲੈ ਲਿਆ ਕਰੋ, ਜਾਂ ਤਾਂ ਹੜ੍ਹ ਦਾ ਪਾਣੀ ਲੈ ਲਿਆ ਕਰੋ ਜਾਂ ਹੜ੍ਹ ਦਾ ਮੁਆਵਜ਼ਾ ਦੇ ਦਿਆ ਕਰੋ।
ਜੀ। ਮੁਆਵਜ਼ਾ ਦੇ ਦੇ ਕਰੋ।
ਤਾਂ ਗੱਲਾਂ ਜਿਹੜੀਆਂ ਨੇ ਭਾਈ ਆਪਣੀਆਂ, ਮੇਰੇ ਤਾਂ ਹੋ ਸਕਦਾ ਕੋਈ ਆਪਣੇ ਨਾਲ ਕੋਈ ਨਾ ਵੀ ਸਹਿਮਤ ਹੋਵੇ, ਕੋਈ ਚੱਕਰ ਨਹੀਂ ਹੈਗਾ, ਪਰ ਗੱਲ ਇਹ ਆ ਕਿ ਜਿੱਥੇ ਗੱਲ ਸੱਚ ਦੀ ਆ, ਜਿੱਥੇ ਗੱਲ ਪੰਜਾਬ ਦੇ ਹੱਕ ਦੀ ਆ, ਬੋਲਣਾ ਚਾਹੀਦਾ। ਮੈਂ ਉਹਨਾਂ ਲੋਕਾਂ ਚੋਂ ਹੈ ਨਹੀਂਗਾ ਕਿ ਸਾਹਮਣੇ ਵੇਖਣਾ ਕਿ ਭਗਵੰਤ ਮਾਨ ਨੇ, ਮੈਂ ਇਹਦਾ ਆਲੋਚਕ ਸੀਗਾ, ਹੁਣ ਮੈਂ ਕਿਵੇਂ ਕਿਸ ਮੂੰਹ ਨਾਲ ਕਵਾਂ।
ਹੂੰ
ਨਹੀਂ ਸਰ, ਇੰਨੀ ਕੋਈ ਗੁੰਜਾਇਸ਼ ਰੱਖ ਕੇ ਚੱਲੀਦੀ ਆ ਕਿ ਜਿੱਥੇ ਜੇ ਕੋਈ, ਹਾਂਜੀ, ਜੇ ਕੋਈ ਪੰਜਾਬ ਲਈ ਖਲੋਂਦਾ ਯਾਰ, ਤਾਂ ਉਹਨੂੰ ਥੋੜਾ ਜਿਹਾ ਹੱਲਾਸ਼ੇਰੀ ਦੇ ਸਕਦੇ ਹਾਂ।
ਬਿਲਕੁਲ, ਨਿਰਪੱਖਤਾ ਇਹੋ ਹੀ ਚੀਜ਼ ਹੁੰਦੀ ਹੈ ਵੀ ਭਾਈ ਤੁਸੀਂ ਦੋਨੇ ਪਾਸੇ ਬੋਲ ਸਕਦੇ ਹੋ। ਜੀ।
ਹਾਂ ਠੀਕ ਹੈ, ਮੈਨੂੰ ਪਤਾ ਨਿਕਲਣਾ ਕੁਛ ਨਹੀਂ ਹੈ ਇਸ ਖੇਡ ਚੋਂ, ਹੋਣਾ ਕੱਖ ਨਹੀਂ ਹੈ, ਪਰ ਘੱਟੋ ਘੱਟ ਇਹ ਆ ਕਿ ਅਸੀਂ ਏਕਤਾ ਦਿਖਾ ਕੇ ਉਹਨਾਂ ਨੂੰ ਦਿਖਾ ਤਾਂ ਦਈਏ ਕਿ ਕੱਲ ਨੂੰ ਇਹ ਨਹੀਂ ਹੈ ਕਿ ਤੁਸੀਂ ਬਾਂਹ ਮਰੋੜ ਕੇ ਜਦੋਂ ਮਰਜ਼ੀ ਜੋ ਸਾਡੇ ਕੋਲ ਬਚਿਆ ਖੁਚਿਆ ਉਹ ਵੀ ਲੈ ਜਾਓਗੇ।
ਹੂੰ ਹੂੰ ਜੀ।
ਅੱਗੇ ਅਸੀਂ ਗੁਆ ਬੈਠੇ ਹਾਂ, ਜਿਹੜੇ ਬੰਦੇ ਅੱਗੇ ਗੁਆ ਬੈਠੇ ਆ ਸਭ ਕੁਝ, ਜੇ ਹੁਣ ਫੇਰ ਧਾੜ ਵੀ ਚੜਨ ਆਏ ਤੋਂ ਉਹ ਅਵੇਸਲੇ ਆ।
ਹੂੰ
ਆਂਦੇ ਹੁੰਦੇ ਆ ਕਿ ਜਿਵੇਂ ਆਂਦੇ ਨਾ, ਫਾਟਕ ਟੁੱਟਿਆ ਤੇ ਘਰ ਲੁੱਟਿਆ।
ਹੂੰ ਗੇਟ।
ਫਾਟਕ ਕੀ ਹੁੰਦਾ? ਤੁਹਾਡਾ ਗੇਟ। ਜੇ ਗੇਟ ਦਾ ਤੁਹਾਡੇ ਦਾ ਕੁੰਡਾ ਮਜ਼ਬੂਤ ਨਹੀਂ ਹੈ ਤਾਂ ਸਮਝ ਲਓ ਤੁਹਾਡਾ ਘਰ ਜਿਹੜਾ ਸੇਫ ਨਹੀਂ ਹੈਗਾ।
ਜੀ। ਹੂੰ ਹੂੰ
ਤਾਂ ਘੱਟੋ ਘੱਟ ਇਸ ਚੀਜ਼ ਤੇ ਮੇਰੇ ਖਿਆਲ ਦੇ ਨਾਲ ਪੰਜਾਬੀਆਂ ਨੂੰ ਏਕਤਾ ਦਿਖਾਉਣੀ ਚਾਹੀਦੀ ਆ, ਇਹਦੇ ਹੱਲ ਲੱਭਣੇ ਚਾਹੀਦੇ ਆ। ਹੁਣ ਮੈਨੂੰ ਇਉਂ ਲੱਗਦਾ ਕਿ ਵੀਕਐਂਡ ਨਹੀਂ ਮਨਾਉਣਾ ਚਾਹੀਦਾ ਮਾਨ ਸਾਹਿਬ ਨੂੰ, ਮਾਹਰਾਂ ਦੀ ਵੀ ਮੀਟਿੰਗ ਸੱਦ ਲਓ, ਕਾਨੂੰਨੀ ਮਾਹਰਾਂ ਦੀ ਵੀ ਸੱਦ ਲਓ ਕਿ ਭਾਈ ਇਸ ਮੁੱਦੇ ਨੂੰ ਅਸੀਂ ਕੋਰਟ 'ਚ ਜੇ ਲਿਜਾ ਸਕੀਏ, ਕਿਉਂਕਿ ਹੋ ਸਕਦਾ 257 ਦੀ ਉਹ ਵਰਤੋਂ ਕਰਨ, ਹੋ ਸਕਦਾ ਮਾਨ ਸਰਕਾਰ ਤੇ ਤਗੜਾ ਐਕਸ਼ਨ ਹੋ ਜਾਵੇ।
ਹੂੰ ਜੀ। ਹੂੰ
ਹਾਲਾਂਕਿ ਪੰਜਾਬ ਹੈ, ਪੰਜਾਬ ਕਰਕੇ ਤਾਂ ਉਹ ਥੋੜਾ ਜਿਹਾ ਬੈਕਫੁੱਟ ਤੇ ਖੇਡ ਸਕਦੇ ਆ ਸ਼ਾਹ ਹੋਰੀ, ਅਦਰਵਾਈਜ਼ ਉਹ ਇਹਨਾਂ ਨੂੰ ਭੰਬੂ ਤਾਰੇ ਦਿਖਾ ਦਿੰਦੇ, ਕਿਉਂਕਿ ਪੰਜਾਬ ਸੈਂਸਿਟਿਵ ਹੈ ਨਾ।
ਜੀ। ਦਿਖਾ ਸਕਦੇ। ਹੂੰ ਬਿਲਕੁਲ।
ਪੰਜਾਬ ਇੰਡੀਆ ਵਾਸਤੇ ਹਮੇਸ਼ਾ ਅਤੀ ਮਹੱਤਵਪੂਰਨ ਹੈ, ਇਸ ਗੱਲ ਨੂੰ ਸਮਝ ਕੇ ਚੱਲਿਓ
ਹੂੰ ਪੋਲੀਟੀਕਲੀ ਵੀ ਤੇ ਦੂਸਰੇ ਪੱਖਾਂ ਤੋਂ ਵੀ।
ਸਾਰੇ ਪੱਖ ਤੋਂ।
ਜੀ।
ਸੋ ਇਸ ਕਰਕੇ ਤੇ ਹੈ, ਨਹੀਂ ਤਾਂ ਅਦਰਵਾਈਜ਼ ਉਹ ਤੁਹਾਨੂੰ ਪਤਾ ਹੀ ਹੈ ਢਾਕ ਤੇ ਚੜਾ ਕੇ ਕਿਵੇਂ ਟਾਪੂ ਲਵਾਉਂਦੇ ਨੇ ਬੰਦੇ ਦਾ।
ਜੀ ਜੀ ਬਿਲਕੁਲ।
ਤੋ ਇਸ ਕਰਕੇ ਦੇਖਣ ਵਾਲੀ ਚੀਜ਼ ਹੋਏਗੀ ਕਿ ਭਾਈ ਹੁਣ ਇਹਦਾ ਹੱਲ, ਜੇ ਤਾਂ 15-20 ਦਿਨ ਦੀ ਗੱਲ ਮੈਂ ਤੁਹਾਨੂੰ ਜਿਵੇਂ ਕਿਹਾ ਕਿ ਇਦਾਂ ਹੀ ਨੱਪ ਘੁੱਟ ਕੇ ਚੱਲੀ ਗਈ ਤੇ ਫਿਰ ਕੁਝ ਵੀ ਨਹੀਂ ਹੋਣਾ, ਤੇ ਜੇ ਉਹ ਜ਼ਿਆਦਾ ਕਰਨ ਤਾਂ ਫਿਰ ਉਹਦੇ ਕਾਨੂੰਨੀ ਤੌਰ ਤੇ ਬਦਲ ਕੀ ਹੈ, ਉਹ
ਹੂੰ ਬਿਲਕੁਲ। ਆਪਾਂ ਜੇ ਇਹ ਦੇਖ ਲਈਏ ਵੀ 15 ਦਿਨਾਂ ਦੀ ਗੱਲ ਹੈ ਤਾਂ ਠੀਕ ਹੈ, ਪਰ ਆਉਣ ਵਾਲੇ ਟਾਈਮ 'ਚ ਫਿਰ ਅਗਲੇ ਸਾਲ ਫਿਰ ਇਹ ਮਸਲਾ ਹੋਵੇ।
ਉਹਦਾ ਬੰਦੋਬਸਤ, ਹਾਂਜੀ, ਉਹਦਾ ਬੰਦੋਬਸਤ ਤਾਂ ਰੱਖਣਾ ਪਊਗਾ ਨਾ ਤੁਹਾਡੇ ਕੋਲ, ਘੱਟੋ ਘੱਟ ਤੁਹਾਡੇ ਕੋਲ ਬੁੱਕਲ ਦਾ ਕੋਈ ਹਥਿਆਰ ਤੇ ਹੋਵੇ ਨਾ।
ਜੀ। ਹੂੰ ਜੀ ਜੀ ਮਿੰਟੂ ਜੀ, ਚਾਹਲ ਸਾਹਿਬ ਕਹਿ ਰਹੇ ਨੇ ਕਿ water dispute between Punjab and Haryana will never be get solved. ਕਹਿੰਦੇ ਇਹਨਾਂ ਨੂੰ ਲੱਗਦਾ ਹੈ ਕਿ ਭਈ ਇਹ ਜਿਹੜਾ ਮੁੱਦਾ ਹੈ ਕਦੇ ਸੋਲਵ ਨਹੀਂ ਹੋਣਾ। ਔਰ ਸੁਖਵੀਰ ਸੰਧੂ ਸਾਹਿਬ ਕਹਿ ਰਹੇ ਨੇ ਕਿ ਨੈਕਸਟ ਵਰਲਡ ਵਾਰ ਪਾਣੀ ਕਰਕੇ ਹੀ ਹੋਣੀ ਹੈ ਕਹਿੰਦੇ, ਪਰ ਜ਼ਮੀਨ ਦਾ ਮਹੱਤਵ ਪਾਣੀ ਨਾਲ, ਬਲਜਿੰਦਰ ਸਿੰਘ ਜੀ ਕਹਿ ਰਹੇ ਨੇ। ਬਿਲਕੁਲ ਜੀ, ਜ਼ਮੀਨ ਦਾ ਮਹੱਤਵ ਵੀ ਪਾਣੀ ਨਾਲ ਤੇ ਚੀਜ਼ਾਂ ਦਾ ਮਹੱਤਵ ਵੀ। ਮੈਂ ਡੈਮ
ਕਹਿੰਦੇ ਕਿ Haryana had decided to go to Supreme Court on water issue. ਤਾਂ ਉੱਥੇ ਸੁਪਰੀਮ ਕੋਰਟ ਦੇ ਵਿੱਚ ਤਾਂ ਪਹਿਲਾਂ ਹੀ SYL ਦਾ ਝਗੜਾ ਪਿਆ ਹੈ ਨਾ, ਪਰ ਇਹ ਗੱਲ ਜਿਹੜੀ ਆ ਉਹ ਹੈਗੀ ਆ BBMB ਦੇ ਨਾਲ ਜੁੜੀ, ਇਹ ਇੱਕ ਲਹਿਦਾ, ਇਹ SYL ਦਾ ਮੁੱਦਾ ਨਹੀਂ ਹੈ, ਇਹ ਤੇ ਹਾਈ ਕੋਰਟ ਦੇ ਵਿੱਚ ਵੀ ਲਿਜਾਇਆ ਜਾ ਸਕਦਾ ਮੇਰੇ ਖਿਆਲ ਦੇ ਨਾਲ।
ਹੂੰ ਜੀ। ਬਿਲਕੁਲ ਬਿਲਕੁਲ। ਚਲੋ ਜੀ, ਪਾਣੀ ਦਾ ਮੁੱਦਾ ਤੇ ਆਪਾਂ ਤੇ ਇਹ ਚਾਹੁੰਦੇ ਹਾਂ ਕਿ ਪਾਣੀ ਦਾ ਮੁੱਦਾ ਹੱਲ ਹੋਣਾ ਚਾਹੀਦਾ, ਸਿਰਫ ਸਿਆਸਤ ਹੋ ਕੇ ਰੌਲਾ ਰੱਪਾ ਪੈ ਕੇ ਖਤਮ ਨਾ ਹੋਵੇ, ਕੋਈ ਨਾ ਕੋਈ ਮਸਲਾ ਵੀ ਇਹਦਾ ਹੱਲ ਹੋਵੇ। ਖੈਰ ਮਿੰਟੂ ਜੀ, ਬਹੁਤ ਸਾਰੇ ਦੋਸਤ ਜੁੜ ਚੁੱਕੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ, ਤਹਿ ਦਿਲੋਂ ਸਵਾਗਤ ਹੈ। ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ, ਦੋਸਤਾਂ ਮਿੱਤਰਾਂ ਦੇ ਨਾਲ ਜੋੜ ਦਿਓ, ਮੈਂ ਗੱਲਾਂ ਬਾਤਾਂ ਤੁਹਾਡੇ ਨਾਲ ਹੋਰ ਸ਼ੇਅਰ ਕਰਦਾ। ਮਿੰਟੂ ਜੀ, ਕੱਲ੍ਹ ਚੱਲਦੇ ਪ੍ਰੋਗਰਾਮ ਦੇ ਵਿੱਚ ਵੀ ਨਾ ਕਮੈਂਟ ਆਏ ਕੁਛ ਦੋਸਤਾਂ ਦੇ। ਇੱਕ ਕਮੈਂਟ ਇਹ ਆਇਆ ਕਿ ਕੋਈ ਥਾਰ ਵਾਲੀ ਬੀਬੀ ਹੈ ਤੇ ਉਹਦੇ ਘਰ ਤੇ ਕਹਿੰਦੇ ਵੀ ਪੀਲਾ ਪੰਜਾ ਚੱਲਿਆ। ਇੱਕ ਕਮੈਂਟ ਇਹ ਵੀ ਆਇਆ ਸੀ ਕਿ ਥਾਰ ਵਾਲੀ ਬੀਬੀ ਨੂੰ ਭਾਈ ਜ਼ਮਾਨਤ ਮਿਲ ਗਈ। ਤਾਂ ਥਾਰ ਵਾਲੀਆਂ ਬੀਬੀਆਂ ਦੇ ਵਿੱਚ ਥੋੜ੍ਹੀ ਉਲਝਣ ਹੋ ਗਈ, ਪਰ ਅਸਲ ਦੇ ਵਿੱਚ ਜਿਹੜੇ ਦੋਸਤਾਂ ਦੇ ਕਮੈਂਟ ਸੀ ਉਹ ਦੋਨੋਂ ਹੀ ਠੀਕ ਸੀਗੇ। ਦੋ ਬੀਬੀਆਂ ਦੇ ਵੱਖਰੇ ਵੱਖਰੇ ਮਸਲੇ ਤੇ ਆਪਾਂ ਦੋਨਾਂ ਤੇ ਵੱਖਰੀ ਵੱਖਰੀ ਗੱਲ ਹੀ ਕਰ ਲੈਂਦੇ ਹਾਂ। ਪਹਿਲਾਂ ਤੇ ਇੱਕ ਜਿਹੜਾ ਪਿਛਲੇ ਦਿਨੀ ਹੀ ਮਸਲਾ ਪਿਆ ਸੀ ਬਠਿੰਡੇ ਵਾਲਾ, ਥਾਰ ਵਾਲੀ ਬੀਬੀ ਵਾਲਾ, ਉਹਨੂੰ ਤੇ ਕਹਿੰਦੇ ਜ਼ਮਾਨਤ ਮਿਲ ਗਈ ਹੈ, 50,000 ਦਾ ਮੁਚੱਲਕਾ ਜਿਹੜਾ ਭਰ ਕੇ ਤੇ ਜ਼ਮਾਨਤ ਮਿਲ ਗਈ ਹੈ। ਉਹ ਕੇਸ ਦੇ ਵਿੱਚ ਜਿਹੜਾ ਸੋਨੂ ਸੀ ਉਹਦੇ ਤੇ ਹਜੇ ਚੱਲ ਰਿਹਾ ਕੰਮ। ਤੇ ਦੂਜੀ ਬੀਬੀ ਵਾਲੀ ਗੱਲ ਆਪਾਂ ਅੱਗੇ ਜਾ ਕੇ ਕਰੀਏ, ਪਹਿਲਾਂ ਇਹਦੇ ਵਾਲਾ ਥੋੜ੍ਹਾ ਜਿਹਾ ਦੱਸਿਓ। ਵੈਸੇ ਤਾਂ ਤੁਸੀਂ ਇਹ ਵੀ ਕਿਹਾ ਸੀ ਕਿ ਭਾਈ ਬਾਹਲਾ ਵੱਡਾ ਇਹ ਜਿਹੜੀ ਮਾਤਰਾ ਨਹੀਂ ਹੈਗੀ, ਜ਼ਮਾਨਤ ਮਿਲ ਸਕਦੀ ਆ।
ਨਹੀਂ, ਮੈਂ ਕੋਈ ਵਕੀਲ ਨਹੀਂ ਹੈਗਾ, ਪਰ ਮੈਨੂੰ ਪਤਾ ਹੈ ਇਹਨਾਂ ਚੀਜ਼ਾਂ ਦਾ ਸਭ ਪਤਾ ਹੈ ਕਿ ਇਹਦਾ ਨਤੀਜਾ ਕੀ ਹੋਣਾ। ਭਾਊ ਹੁਣੀ ਕਹਿ ਰਹੇ ਨੇ, ਕਹਿੰਦੇ ਪੰਜਾਬ 'ਚ ਏਕਤਾ ਲੰਗਰਾਂ 'ਚ ਹੀ ਦਿਸੇਗੀ, ਹੋਰ ਕੁਛ ਨਹੀਂ ਹੈ। ਠੀਕ ਹੈ ਨਾ ਜੀ? ਕੰਟਰੀਬਿਊਸ਼ਨ ਵਾਸਤੇ ਵੀ ਧੰਨਵਾਦ ਤੇ ਸੱਚ ਬੋਲਣ ਵਾਸਤੇ ਵੀ ਧੰਨਵਾਦ।
ਧੰਨਵਾਦ ਜੀ ਤੁਹਾਡਾ।
ਕਿ ਗੱਲ ਇਹ ਆ ਕਿ ਭਾਈ ਏਕਤਾ ਦਿਖਾਉਣ ਦੀ ਜਦੋਂ ਜ਼ਰੂਰਤ ਹੁੰਦੀ ਅਸੀਂ ਦਿਖਾ ਨਹੀਂ ਪਾਉਂਦੇ, ਇਹ ਸਾਡਾ ਦੁਖਾਂਤਕ ਪਹਿਲੂ ਹੈ, ਪੱਖ ਹੈ। ਹਾਂ, ਕਿਸੇ ਨੂੰ ਗਾਲਾਂ ਕੱਢਣੀਆਂ ਹੋਣ ਨਿੱਠ ਕੇ, ਫਿਰ ਬੜੀ ਏਕਤਾ ਹੁੰਦੀ ਹੈ।
ਆਹੋ।
ਜੇ ਕਿਤੇ ਚਾਰ ਜੁੜੇ ਆ, ਫਿਰ ਜੇ ਕਿਸੇ ਦੀਆਂ ਚੁਗਲੀਆਂ ਚੱਲ ਪੈਣ ਤੇ ਫਿਰ ਐ ਏਕਾ ਹੋ ਜਾਂਦਾ। ਜਾਂ ਇਹਨਾਂ ਨੇ ਤਨਖਾਹਾਂ ਵਧਾਉਣੀਆਂ ਹੋਣ ਆਪਦੀਆਂ MLA MPs ਨੇ, ਤੇ ਫਿਰ ਕਮਾਲ ਦੀ ਏਕਤਾ ਹੁੰਦੀ ਹੈ ਸਭ ਇਹਨਾਂ 'ਚ।
ਜੀ।
ਤੋਂ ਮਤਲਬ ਕਿ ਖੈਰ ਚਲੋ ਠੀਕ ਹੈ ਜੀ, ਹੁਣ ਆਉਂਦੇ ਆਪਾਂ ਥਾਰ ਵੱਲ।
ਥਾਰ ਵੱਲ, ਬਿਲਕੁਲ।
ਅੱਛਾ ਜੀ, ਥਾਰਾਂ ਦੋ ਨੇ, ਬੀਬੀਆਂ ਦੋ ਨੇ, ਦੋਵੇਂ ਇੱਕੋ।
ਥਾਰਾਂ ਦੋ ਨੇ ਤੇ ਪਹਿਲਾਂ ਅਮਨਦੀਪ ਕੌਰ ਦੇ ਨਾਮ ਦੀ ਵਾਲੀ ਥਾਰ ਦੇ।